ਤਿਆਰ ਤੇ ਮੈਂ ਹੋਇਆ ਹੀ ਆ, ਮੇਰਾ ਇਰਾਦਾ ਇਦਾਂ ਹੀ ਚੱਲ ਜਾ ਉੱਥੇ। ਮੈਨੂੰ ਤਾਂ ਟਕਾਈ ਨਹੀਂ ਆਉਣ ਡਈ, ਨਾ ਰਾਤ ਹੀ ਨੀਂਦ ਆਈ ਆ, ਨਾ ਦਿਨੇ ਚੈਨ ਆਉਂਦਾ ਵਾ, ਨਾ ਜੋਤ ਨਾਲ ਹੀ ਗੱਲ ਹੋਈ ਆ। ਇਹ ਆ ਵੀ ਜੋਤ ਨਾਲ ਗੱਲ ਹੋ ਜਾਂਦੀ ਨਾ, ਫੇਰ ਵੀ ਮਨ ਹੋਰ ਦਾ ਹੋਰ ਹੋ ਜਾਣਾ ਹੈ। ਰੁਪਿੰਦਰ ਨੂੰ ਮੈਂ ਪੁੱਛਿਆ ਨਹੀਂ ਆ, ਪਤਾ ਨਹੀਂ ਆ ਵੀ ਇਹਨੂੰ ਫੋਨ ਆਇਆ ਵਾ ਕਿ ਨਹੀਂ ਆਇਆ। ਇਦਾਂ ਕਰਨਾ ਵਾ, ਮੁਖਤਿਆਰ ਭਾਈ ਨੂੰ ਨਾਲ ਲੈ ਕੇ ਨਾ ਅੱਜ ਹੋ ਕੇ ਆਉਣਾ ਵਾ। ਉੱਥੇ ਜਾ ਕੇ ਕਹਿ ਦਾਂਗੇ ਵੀ ਸਾਨੂੰ ਕੰਮ ਹੀ ਲੱਗੇ ਤੇ ਅਸੀਂ ਆਏ ਸੀ, ਤੇ ਮੈਂ ਚੱਲ ਜਾਂਦੇ ਜਾਂਦੇ ਫੇਰਾ ਮਾਰ ਜਾਂਦੇ ਆ। ਉੱਦਾਂ ਸਿੱਧਾ ਵੀ ਕੀ ਕਹਿਣਾ ਵੀ ਅਸੀਂ ਮਿਲਣ ਆਏ ਸੀ, ਫੇਰ ਉਹਨਾਂ ਨੂੰ ਸ਼ੱਕ ਹੋਊਗਾ ਵੀ ਪਤਾ ਨਹੀਂ ਕਿਉਂ ਆ ਗਏ ਆ ਇੱਥੇ। ਰੁਪਿੰਦਰ ਨੂੰ ਇਦਾਂ ਕਰਨਾ, ਦੱਸ ਹੀ ਜਾਂਦਾ ਵਾ ਤੇ ਫੇਰ ਮਾਸੀ ਨੂੰ ਫੋਨ ਲਾਉਣਾ ਵੀ ਮਾਸੀ ਅਸੀਂ ਨਾ ਇੱਥੇ ਲਾਗੇ ਆਉਣਾ ਵਾ ਤੇ ਅਸੀਂ ਤੁਹਾਡੇ ਕੋਲ ਹੋ ਕੇ ਜਾਣਾ ਜੀ। ਰੁਪਿੰਦਰ ਨੂੰ ਆਵਾਜ਼ ਮਾਰਨਾ ਵਾ। ਰੁਪਿੰਦਰ,
ਆਈ ਜੇ।
ਉਹ ਗੱਲ ਸੁਣੀ ਆ, ਬਾਅਦ ਚ ਧੋਲੀ ਕੱਪੜੇ।
ਇੱਥੇ ਬਾਹਰ ਖਲੋਤੇ ਆ ਤਾਂ ਉੱਥੇ ਘਰ ਆ ਜਾਂਦੇ।
ਉਹ ਬਾਹਰ ਕੀ ਖਲੋਣਾ ਵਾ, ਮੈਂ ਤੇ ਤਿਆਰ ਹੋ ਕੇ ਖਲੋਤਾ ਵਾਂ, ਮੈਨੂੰ ਤੇ ਚੈਨ ਨਹੀਂ ਆਉਣ ਡਿਆ।
ਕਿਉਂ, ਕੀ ਗੱਲ ਹੋਈ ਆ?
ਉਹ ਨਾ ਹੁਣ ਜੋਤ ਨਾਲ ਗੱਲ ਹੋਣ ਡਈ ਆ, ਨਾ ਉਹ ਫੋਨ ਹੀ ਚੁੱਕਣ ਡਈ ਆ, ਫੋਨ ਉਹਦਾ ਬੰਦ ਆਉਣ ਡਿਆ।
ਟੈਨਸ਼ਨ ਜੀ ਤਾਂ ਸੱਚੀ ਮੈਨੂੰ ਵੀ ਲੱਗੀ ਆ। ਮੈਂ ਫੋਨ ਉਹਦੇ ਨਾ ਫੋਨ ਤੇ ਲਾਇਆ ਵੀ ਆ ਦੋ ਤਿੰਨ ਵਾਰ ਤੇ ਫੋਨ ਉਹਦਾ ਅੱਗਿਓਂ ਬੰਦ ਆਉਣ ਡਿਆ ਵਾ। ਪਤਾ ਨਹੀਂ ਵੀ ਹੁਣ ਕੀ ਗੱਲ ਵਾ।
ਨਾ ਮੁੜ ਕੇ ਮਾਸੀ ਨੇ ਫੋਨ ਕੀਤਾ।
ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਵਿਚਾਰੀ ਨਾਲ ਪਤਾ ਨਹੀਂ ਕੀ ਬਣਨ ਦਿਆ ਵਾ ਉੱਥੇ ਤੇ ਕੀ ਨਹੀਂ ਬਣਨ ਦਿਆ।
ਉਹ ਇਹੋ ਗੱਲ ਦੀ ਤੇ ਟੈਨਸ਼ਨ ਮੈਨੂੰ ਪਈ ਆ ਹੈਂ। ਮੈਂ ਤਾਂ ਇਹਦੇ ਸਵੇਰੇ ਸਵੇਰੇ ਨਿਕਲਣ ਲੱਗਾ ਹੁਣ, ਮੁਖਤਿਆਰ ਭਾਈ ਨੂੰ ਨਾਲ ਲੈ ਜਾਂਦਾ ਵਾਂ ਤੇ ਨਾਲੇ ਮਾਸੀ ਨੂੰ ਫੋਨ ਕਰਕੇ ਕਹਿ ਦਿੰਦਾ ਵਾਂ ਵੀ ਸਾਨੂੰ ਇੱਥੇ ਲਾਗੇ ਕੰਮ ਵਾ ਤੇ ਅਸੀਂ ਆਉਂਦੇ ਆਉਂਦੇ ਇੱਥੋਂ ਹੋ ਕੇ ਜਾਣਾ ਜੀ। ਇਹ ਆ ਵੀ ਮੁੜ ਕੇ ਬਹਾਨਾ ਦੇ ਨਾ ਮਾਰਨਗੇ ਵੀ ਅਸੀਂ ਘਰ ਹੈ ਨਹੀਂ ਆ।
ਤੁਸੀਂ ਚੁੱਪ ਕਰਕੇ ਚੱਲ ਜਾਓ।
ਉਹ ਚੱਲ ਫੇਰ ਵੀ ਦੱਸਿਆ ਚੰਗਾ ਹੁੰਦਾ ਵਾ, ਫੇਰ ਅਗਲੇ ਸ਼ੱਕ ਕਰਨਗੇ।
ਉਹ ਚੁੱਪ ਕੀਤੇ ਚੱਲ ਜਾਓ, ਘਰੇ ਹੀ ਹੁਣੇ ਜਾਣਾ ਉਹਨਾਂ ਨੇ ਕਿੱਥੇ ਆ। ਇਹ ਕੀ ਪਤਾ ਤੇ ਲੱਗ ਜੂਗਾ ਕੀ ਗੱਲ ਵਾ, ਕਿਤੇ ਕੁੜੀ ਨਾਲ ਵੱਧ ਘੱਟ ਤੇ ਨਹੀਂ ਹੋਂਦੀ ਉੱਥੇ।
ਉਹ ਇਹੋ ਗੱਲ ਦੀ ਤੇ ਟੈਨਸ਼ਨ ਵਾ। ਪਤਾ ਕੀ ਕਰਨਾ ਵਾ, ਫੋਨ ਫਿਰ ਉਹਨਾਂ ਨੂੰ ਕਰਨਾ ਵਾ, ਰਾਜੀ ਬਾਜੀ ਪੁੱਛਣਾ ਵਾ ਵੀ ਹੈ ਸਾਰੇ ਜਣੇ ਘਰੇ ਹੀ ਆ।
ਨਾ।
ਜੇ ਉਹਨਾਂ ਨੂੰ ਮੈਂ ਦੱਸਤਾ ਨਾ ਮੈਂ ਆਉਣਾ ਵਾ ਤੇ ਖੁਸ਼ੀ ਭਾਵੇਂ ਤੇ ਬਹਾਨਾ ਮਾਰ ਦੇਣ।
ਮੈਂ ਤਾਂ ਹੀ ਤੇ ਤੁਹਾਨੂੰ ਕਹਿਣ ਦਈ ਆ ਵੀ ਤੁਸੀਂ ਦੱਸਿਓ ਨਾ ਕਿ ਮੈਂ ਆਉਣਾ ਆ।
ਚੱਲ ਇਦਾਂ ਹੀ ਕਰਕੇ ਵੇਖ ਲੈਂਦੇ ਆ, ਇੱਕ ਵਾਰੀ ਫੋਨ ਕਰਕੇ ਪੁੱਛ ਲੈਣਾ ਵਾ ਨਾ ਵੀ ਹੈ ਸਾਰੇ ਜਣੇ ਘਰੇ ਹੀ ਆ, ਤੇ ਫਿਰ ਮੈਂ ਭਾਜੀ ਨੂੰ ਨਾਲ ਲੈ ਕੇ ਨਾ ਤੇ ਮੈਂ ਚੱਲ ਜਾਣਾ ਵਾ।
ਨਾ। ਸੱਚੀ ਉਦਾਂ ਕੀ ਆ ਨਾ, ਅਸੀਂ ਤੇ ਵਿਆਹ ਕੀਤਾ ਸੀ ਵੀ ਚੱਲ ਕੁੜੀ ਸੌਖੀ ਰਹੂਗੀ ਆਪਣੇ ਘਰ, ਤੇ ਸਾਨੂੰ ਕੀ ਪਤਾ ਸੀ ਵੀ ਉਹ ਤੋਂ ਵੱਧ ਟੈਨਸ਼ਨਾਂ ਪੈ ਜਾਣੀਆਂ ਆ ਸਾਨੂੰ।
ਤੇ ਉਹ ਤੇ ਹੁਣ ਉਹਦੀ ਕਿਸਮਤ ਹੀ ਆ ਨਾ, ਕੋ ਉਹਦੀ ਮਾੜੀ ਆ ਤੇ ਕੋ ਸਾਡੀ ਮਾੜੀ ਆ, ਤੇ ਕੁਛ ਜਿਹੜਾ ਲੜ ਲੱਗਾ ਸੀ ਉਹਦੀ ਮਾੜੀ ਸੀ।
ਕਿੱਦਾਂ ਕਿੱਦਾਂ ਦੇ ਦਿਨ ਵੇਖਣੇ ਪੈਂਦੇ ਆ, ਸਮਝ ਨਹੀਂ ਲੱਗਣ ਦੀ ਕੁਛ।
ਉਹਦੀ ਡਿਊਟੀ ਉੱਥੇ ਲੱਗਣੀ ਸੀ ਤੇ ਉਹਨਾਂ ਆਹ ਕੰਮ ਹੋਣਾ ਸੀ।
ਉਹਦੀ ਮਾੜੀ ਕਾਹਦੀ ਸੀ, ਕਿਸਮਤ ਇਹਦੀ ਮਾੜੀ ਸੀ ਵਿਚਾਰੀ ਦੀ, ਜਿਹੜੀ ਹੁਣ ਸਾਰਾ ਕੁਝ ਭੁਗਤਣ ਦੀ ਆ। ਆਪ ਤੋਂ ਤੁਰ ਗਿਆ ਤੇ ਦੁੱਖ ਵੇਖਣ ਨੂੰ ਇਹ ਬੈਠੀ ਆ।
ਉਹ ਮੈਂ ਤੇ ਰੁਪਿੰਦਰ ਉਦੋਂ ਤੇਰੇ ਨਾਲ ਸਲਾਹ ਕਰਦਾ ਸੀ ਜਦੋਂ ਇਹ ਕੰਮ ਹੋਇਆ ਸੀ ਕਿ ਉਹਨੂੰ ਇੱਥੇ ਲੈ ਆਈਏ, ਉਦੋਂ ਤੁਸੀਂ ਸਾਰੇ ਜਣੇ ਮੰਨਦੇ ਨਹੀਂ।
ਪਰ ਇੱਥੇ ਲਿਆ ਕੇ ਕਰਦੇ ਕੀ?
ਉਹ ਕਰਦਿਆਂ ਕੀ ਸੀ, ਮਾੜਾ ਚੰਗਾ ਕਿਤੇ ਹੋਰ ਵਿਆਹ ਕਰ ਦਿੰਦੇ ਉਹਦਾ, ਹੋਰ ਕੀ ਕਰਨਾ ਸੀ ਅਸੀਂ।
ਜੇ ਤੇ ਹੁੰਦੀ ਇਕੱਲੀ ਉਹ ਫਿਰ ਤੇ ਗੱਲ ਕੋਈ ਨਹੀਂ ਸੀ। ਹੁਣ ਸੁੱਖ ਨਾਲ ਦੋ ਜਾਣੇ ਆ,
ਉਹ ਚੱਲ ਕੋਈ ਗੱਲ ਨਹੀਂ, ਇੱਥੇ ਤੇ ਤਿੰਨਾਂ ਤਿੰਨਾਂ ਨਿਆਣਿਆਂ ਵਾਲਿਆਂ ਦੇ ਹੋ ਜਾਂਦੇ ਆ।
ਤੇ ਉਹ ਮਾਸਾ ਜੀ ਨੇ ਵਿਚਾਰੇ ਨੂੰ ਕਿੱਥੇ ਧੱਕਾ ਦੇਣਾ ਆ, ਜਿਹੜਾ ਵਿਚਾਰਾ ਨਾ ਹਾਲੇ ਇਹ ਦੁਨੀਆ ਤੇ ਆਇਆ ਵੀ ਨਹੀਂ ਆ।
ਉਹ ਚੱਲ ਕੋਈ ਗੱਲ ਨਹੀਂ ਯਾਰ, ਹੁਣ ਨਾ ਲੇਟ ਨਾ ਹੋਵਾਂ ਮੈਂ। ਤੂੰ ਮੇਰਾ ਫੋਨ ਲਿਆ ਕੇ ਦੇ, ਅੰਦਰ ਪਿਆ ਈ ਓ, ਤੇ ਮੈਂ ਫੋਨ ਕਰਾਂ ਉਹਨੂੰ।
ਆ ਚੱਲ ਲਾਓ ਫੋਨ ਤੇ ਦੱਸ ਦਿਓ ਉਹਨਾਂ ਨੂੰ ਮਾੜਾ ਜਿਹਾ ਤੇ ਫਿਰ ਜਾਓ ਤੁਸੀਂ ਟਾਈਮ ਦੇ ਨਾਲ ਹੈ।
ਆਹੋ, ਉਹ ਗੱਲ ਕਰਨਾ, ਰਾਜੀ ਬਾਜੀ ਪੁੱਛਣਾ ਉਹਨਾਂ ਨੂੰ।
ਚਲ ਮੈਂ ਲਿਆਉਣੀ ਆ।
ਇਹ ਤੇ ਵਿਚਾਰੀ ਬਥੇਰਾ ਸੋਚਦੀ ਆ, ਪਰ ਹੁਣ ਇਹ ਵੀ ਗੱਲੋਂ ਡਰਦੀ ਸੀ ਨਾ ਵੀ ਇੱਥੇ ਲਿਆ ਕੇ ਕਰਾਂਗੇ ਕੀ ਉਹਨੂੰ।
ਰਮਨ, ਹੁਣ ਉਹਨੂੰ ਖੋਲ ਦੇ।
ਭੈਣ ਜੀ, ਏਦਾਂ ਕਿੱਦਾਂ ਖੋਲਦਾ ਜਿੰਨਾ ਚਿਰ ਪੈਸਾ ਧੇਲਾ ਨਹੀਂ ਦਿੰਦੀ ਸਾਨੂੰ?
ਉਹ ਪੈਸਾ ਤੇਰਾ ਤੈਨੂੰ ਦੇ ਦੂਗੀ, ਉਹ ਮੈਂ ਨਾਲ ਕਰ ਲਈਏ ਨਾ ਗੱਲ।
ਮੇਰਾ ਤੇ ਇਰਾਦਾ ਵਾ ਤੁਹਾਨੂੰ ਚੈੱਕ ਦੇ ਦਿੰਨੀ ਆ, ਜਾਓ ਸਾਈਨ ਕਰਾ ਲਿਆਓ ਤੇ ਫੇਰ ਖੋਲ ਦਿੰਨੇ ਆ।
ਚੈੱਕ ਤੇ ਮੈਂ ਸਾਈਨ ਤੇ ਕਰਵਾ ਲੈਣੀ ਆ, ਪਰ ਉਹਨੂੰ ਨਾ ਤੇਰੇ ਤੇ ਸ਼ੱਕ ਹੋ ਜਾਣਾ ਈ ਓ। ਇਸੇ ਲਈ ਕਹਿਣ ਡਈ ਪਹਿਲਾਂ ਉਹਨੂੰ ਖੋਲ ਦੇ।
ਭੈਣ ਜੀ, ਇਹ ਨਾ ਹੋਵੇ ਵੀ ਅਸੀਂ ਖੋਲ ਦਈਏ ਤੇ ਉਹ ਭੱਜ ਭੁੱਜ ਜਾਵੇ ਆਪਣੇ ਪਿੰਡ, ਫਿਰ ਜ਼ਿਆਦਾ ਰੱਪੜ ਪੈ ਜਾਣਾ ਜੇ।
ਉਹ ਨਹੀਂ ਨਹੀਂ ਭੱਜਦੀ ਕਿਤੇ ਵੀ, ਇੱਥੇ ਹੀ ਆ ਮੈਂ ਬੈਠੀ, ਸਾਂਭ ਲਊਂ ਮੈਂ ਆਪੇ।
ਪਰ ਧਿਆਨ ਰੱਖਣਾ ਪੈਣਾ ਉਹਦਾ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਇਦਾਂ ਕਰ ਵੀ ਉਹਨੂੰ ਖੋਲ ਪਹਿਲਾਂ।
ਮੇਰਾ ਮਨ ਤੇ ਨਹੀਂ ਜੇ ਮੰਨਣ ਡਿਆ, ਤੁਸੀਂ ਮੈਨੂੰ ਬਾਰ-ਬਾਰ ਇੱਕੋ ਹੀ ਗੱਲ ਕਹੀ ਜਾਣ ਡੇ ਜੇ ਵੀ ਉਹਨੂੰ ਖੋਲ ਦੇ, ਉਹਨੂੰ ਖੋਲ ਦੇ। ਉਹ ਬਹੁਤ ਤੇਜ਼ ਜੇ, ਜਿੰਨੀ ਭੋਲੀ ਸਮਝਦੇ ਜੇ ਨਾ ਉਨੀ ਭੋਲੀ ਨੀ ਗੀ ਉਹ ਹੈਗੀ।
ਤੂੰ ਮੈਨੂੰ ਦੱਸ, ਪੈਸੇ ਲੈਣੇ ਆ ਕਿ ਨਹੀਂ ਲੈਣੇ ਇਹਦੇ ਕੋਲ? ਜੇ ਤੇ ਜੇ ਫਿਰ ਮੇਰਾ ਕਹਿਣਾ ਮੰਨੇਗੀ ਨਾ, ਕੰਮ ਇਦਾਂ ਹੀ ਹੋਣਾ ਈ।
ਪੈਸੇ ਤੇ ਭੈਣ ਜੀ ਲੈਣੇ ਆ। ਚੱਲ ਕੋਈ ਗੱਲ ਨਹੀਂ, ਕਹਿੰਨੀ ਆ ਸੰਦੀਪ ਨੂੰ ਸਗਾਤ ਨੂੰ ਖੋਲ ਦੇ ਫਿਰ, ਹੋਰ ਕੀ ਕਰਨਾ ਵਾ।
ਹੁਣ ਨਾ ਉਹਦੇ ਨਾਲ ਮਿੱਠੀ ਪਿਆਰੀ ਬਣ ਕੇ ਨਾ ਤੇ ਪੈਸੇ ਫੇਰ ਮਿਲਨੇ ਆ। ਤੂੰ ਕਿਉਂ ਨਹੀਂ ਸਮਝਣ ਡਈ ਇਹ ਗੱਲ ਨੂੰ?
ਭੈਣ ਜੀ, ਹੁਣ ਭਾਵੇਂ ਮੈਂ ਜਿੰਨੀ ਮਰਜ਼ੀ ਮਿੱਠੀ ਪਿਆਰੀ ਹੋ ਜਾਂ, ਉਹਨੂੰ ਯਕੀਨ ਨੀਗਾ ਮੇਰੇ ਤੇ ਰਿਹਾ।
ਤੇਰੇ ਤੇ ਯਕੀਨ ਨਹੀਂ ਨਾ ਹੈਗਾ, ਮੇਰੇ ਤੇ ਤਾਂ ਹੈਗਾ ਨਾ। ਮੈਂ ਕਰਕੇ ਆਈ ਹਾਂ ਗੱਲ ਉਹਦੇ ਨਾਲ, ਮੰਨਦੀ ਸੀ ਇਹ ਗੱਲ ਨੂੰ ਕਿ ਮੈਂ ਪੈਸੇ ਜਿਹੜੇ ਦੇ ਦੂੰਗੀ ਤੁਹਾਨੂੰ।
ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਹਾਂ ਗੱਲ ਕਹਿੰਦੇ ਜੇ ਤੇ ਖੋਲ ਦਿੰਦੇ ਆ ਉਹਨੂੰ ਫਿਰ।
ਤੂੰ ਖੋਲ ਉਹਨੂੰ ਤੇ ਮੁੜ ਕੇ ਮੈਂ ਨਾ ਹਾਂ
ਪਰ ਡਰ ਮੈਨੂੰ ਇੱਕੋ ਹੀ ਆ ਵੀ ਜੇ ਕਿਤੇ ਇਹਨੇ ਆਪਣੇ ਭਰਾ ਨੂੰ ਫੋਨ ਕਰਤਾ, ਉਹ ਇੱਥੇ ਆ ਗਿਆ ਜਾਂ ਇਹ ਉੱਥੇ ਚਲ ਗਈ, ਤੇ ਕੰਮ ਸਾਰਾ ਹੀ ਖਰਾਬ ਹੋ ਜਾਣਾ, ਬਣੀ ਬਣਾਈ ਖੇਡ ਤੇ ਮਿੱਟੀ ਪੈ ਜਾਣੀ ਜੀ।
ਤੇਰੀ ਗੱਲ ਕਿਉਂ ਨਹੀਂ ਸਮਝ ਚ ਆਉਂਦੀ? ਤੈਨੂੰ ਮੈਂ ਕਹਿਣ ਡਈ ਨਾ, ਉਹ ਹੀ ਮੈਂ ਸਾਂਭ ਲਊਂਗੀ ਮਸਲਾ ਆਪੇ।
ਚਲੋ ਠੀਕ ਆ, ਫਿਰ ਖੋਲ ਦਿੰਨੇ ਆ, ਜਿੱਦਾਂ ਤੁਸੀਂ ਕਹਿੰਦੇ ਜੇ ਨਾ ਉਦਾਂ ਹੀ ਮੈਂ ਮੰਨ ਕੇ ਵੇਖ ਲੈਂਦੀ ਆ।
ਜਾ ਕੇ ਨਾ ਤੇ ਪਤਾ ਕਰਕੇ ਆਉਣਾ ਵਾ ਵੀ ਕਿਹੜੇ ਹਾਲਾਤਾਂ ਵਿੱਚ ਗੁਜ਼ਰਨ ਡਈ ਆ ਉਹ। ਰੁਪਿੰਦਰ, ਲਿਆ ਹਾਂ।
ਆ ਗਈ ਆ ਗਈ, ਆ ਲਓ।
ਮੈਂ ਫੋਨ ਲਾ ਕੇ ਵੇਖ ਹੀ ਲਵਾਂ ਇੱਕ ਵਾਰੀ।
ਫੋਨ ਤੇ ਤੁਸੀਂ ਲਾਉਣ ਲੱਗੇ ਆ ਨਾ, ਤੇ ਮੇਰੀ ਇੱਕ ਗੱਲ ਸੁਣੋ, ਫੋਨ ਇਸ ਹਿਸਾਬ ਨਾਲ ਗੱਲ ਕਰਿਓ ਕਿ ਉਹਨਾਂ ਨੂੰ ਸ਼ੱਕ ਜਿਹਾ ਨਾ ਹੋਵੇ।
ਹੂੰ। ਉਹ ਆਹੋ, ਰਾਜੀ ਬਾਜੀ ਤੇ ਪੁੱਛਣੀ ਪੈਣੀ ਕਿ ਨਹੀਂ ਸਾਰਿਆਂ ਦੀ।
ਚੱਲ ਹਾਲ ਚਾਲ ਪੁੱਛਿਓ ਭਲਾ ਕੀ ਕਹਿੰਦੇ ਆ।
ਆਹੋ।
ਏਦਾਂ ਆਉਣ ਵੱਲੋਂ ਨਾ ਦੱਸਿਓ ਪਰ ਵੀ ਅਸੀਂ ਆਉਣਾ ਆ।
ਨਹੀਂ, ਆਉਣ ਵੱਲੋਂ ਨਹੀਂ ਗਾ ਕਹਿਣਾ ਉਹਨੂੰ।
ਆਹੋ, ਹਾਂ ਗੱਲ ਨਾ ਕਰਿਓ।
ਲਓ ਭੈਣ ਜੀ, ਆਹ ਤੇ ਲਵਲੀ ਦਾ ਫੋਨ ਆ ਗਿਆ ਵਾ, ਹੁਣ ਕੀ ਕਰਾਂ ਮੈਂ?
ਤੂੰ ਚੁੱਕ, ਕਰ ਗੱਲ।
ਹੈਲੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਚਾਲ ਆ?
ਠੀਕ ਠਾਕ ਵਧੀਆ, ਆਪਣੀ ਸੁਣਾਓ ਤੁਸੀਂ?
ਆਪ ਵੀ ਠੀਕ ਠਾਕ, ਬੜੇ ਵਧੀਆ। ਹੋਰ ਪਿੰਦਰ ਦਾ ਸੁਣਾ?
ਹਾਂਜੀ ਠੀਕ ਠਾਕ ਵਧੀਆ।
ਠੀਕ ਠੀਕ ਆ।
ਹੋਰ ਕੀ ਬਣ ਡਿਆ ਜੀ?
ਕੁਛ ਨੀ ਪੁੱਤ, ਬਣਨਾ ਕੀ ਆ, ਕੰਮ ਕੁਮ ਕਰਨ ਡਏ ਸੀ।
ਅੱਛਾ ਅੱਛਾ ਠੀਕ ਆ।
ਹਾਂ।
ਉਹ ਨਾ ਫੋਨ ਮੈਂ ਤਾਂ ਕੀਤਾ ਸੀ, ਮੈਂ ਕਿਹਾ ਚੱਲ ਜੋਤ ਦਾ ਫੋਨ ਨਹੀਂ ਲੱਗਣ ਡਿਆ, ਚੱਲ ਗੱਲਬਾਤ ਕਰਨੀ ਆ ਨਾ।
ਅੱਛਾ ਅੱਛਾ, ਜੋਤ ਉਹ ਨਾ ਆਖਣ ਡਈਆਂ ਸੀ ਸਾਗ ਖਾਣਾ ਵਾ।
ਅੱਛਾ ਅੱਛਾ।
ਤੇ ਸੰਦੀਪ ਤੇ ਜੋਤ ਦੋਵੇਂ ਜਾਣੀਆਂ ਸਾਗ ਤੋੜਨ ਚਲ ਗਈਆਂ ਈ ਓ।
ਠੀਕ ਆ ਠੀਕ ਆ।
ਹਾਂ।
ਉੱਦਾਂ ਠੀਕ ਠਾਕ ਆ ਨਾ ਸਾਰੇ ਘਰੇ ਅੱਜ?
ਹਾਂ ਪੁੱਤ, ਘਰੇ ਹੀ ਠੀਕ ਠਾਕ ਵਧੀਆ ਸਭ।
ਠੀਕ ਆ ਠੀਕ ਆ। ਮਾਸੜ ਜੀ ਹੁਣੀ ਠੀਕ ਠਾਕ ਆ ਮਾਸੀ ਜੀ?
ਹਾਂ ਪੁੱਤ, ਠੀਕ ਠਾਕ ਵਧੀਆ ਸਭ।
ਚਲੋ ਵਧੀਆ ਚਾਹੀਦਾ ਵਾ। ਤੇ ਉਹ
ਤੇ ਕੋਈ ਨੀ, ਤੂੰ ਫਿਕਰ ਨਾ ਕਰੀ, ਆਉਂਦੀ ਆ ਨਾ ਜੋਤ ਸਾਗ ਤੋੜ ਕੇ ਤੇ ਮੈਂ ਤੇਰੀ ਗੱਲ ਕਰਵਾ ਦਿੰਨੀ ਆ।
ਕੋਈ ਨੀ ਕੋਈ ਨੀ, ਆਪੇ ਆ ਜਾਂਦੇ ਆ। ਮੈਂ ਤਾਂ ਰਾਜੀ ਬਾਜੀ ਨੂੰ ਕੀਤਾ ਸੀ ਫੋਨ। ਤੇ ਆਇਓ ਕਿਤੇ, ਮਾਰਿਓ ਚੱਕਰ।
ਅੱਛਾ ਅੱਛਾ, ਠੀਕ ਠੀਕ ਆ। ਹਾਂ ਹਾਂ ਪੁੱਤ, ਜ਼ਰੂਰ ਆਉਣਾ, ਕਿਉਂ ਨੀ ਗਾ।
ਆਹੋ, ਕਿੰਨਾ ਚਿਰ ਹੀ ਹੋਇਆ ਤੁਹਾਨੂੰ ਆਇਆਂ ਨੂੰ।
ਨਹੀਂ ਨਹੀਂ, ਆਵਾਂਗੇ। ਤੈਨੂੰ ਪਤਾ ਨਿੱਕੇ ਨਿੱਕੇ ਦਿਨ ਵਾ, ਇੱਕ ਹੁਣ ਉਹ ਲੱਗੀ ਸੀ ਲੇਬਰ ਗੰਨਾ ਗੁੰਨਾ ਛਿੱਲਣ।
ਅੱਛਾ ਅੱਛਾ।
ਤਾਂ ਕਰਕੇ ਕਦੀ ਚਾਹ ਉਹਨਾਂ ਦੀ ਦੇਣ ਚਲ ਜਾਂਦੇ ਆ, ਕਦੀ ਟਰਾਲੀ ਦੇਣ ਚਲ ਜਾਂਦੇ ਆ, ਤੇ ਫਿਰ ਟਾਈਮ ਨੀ ਲੱਗਦਾ।
ਹਾਂਜੀ, ਇਦਾਂ ਹੀ ਆ ਫਿਰ ਘਰਾਂ ਦੇ ਕੰਮ ਹੁਣ।
ਹਾਂਜੀ ਹਾਂਜੀ।
ਦਲਜੀਤ ਨੂੰ ਘੱਲ ਦਿਓ।
ਹਾਂ ਕੋਈ ਗੱਲ ਨੀ, ਮੈਂ ਘੱਲੂੰਗੀ।
ਹਾਂਜੀ ਹਾਂਜੀ।
ਨਿਆਣਿਆਂ ਦੇ ਅੱਜ ਕੱਲ ਵਾਂਢੇ ਆ, ਸਾਡੇ ਪੁੱਤ ਸਿਆਣਿਆਂ ਦੇ ਕਾਹਦੇ ਵਾਂਢੇ ਆ।
ਹਾਂਜੀ, ਉਹ ਤੇ ਗੱਲ ਹੈ ਹੀ ਆ। ਚਲੋ ਘੱਲ ਦਿਓ, ਕੋਈ ਗੱਲ ਨਹੀਂ, ਤੁਸੀਂ ਵੀ ਆ ਜਿਓ।
ਆ ਚੱਲ ਵੇਖ ਲੂੰਗੀ, ਜਾਂ ਘਰ ਰਹਿ ਪਊਂਗੀ ਤੇ ਜਾਂ ਆਜੂ ਨਾਲ, ਤੇ ਇਹ ਤੇ ਤਿੰਨੇ ਜਾਣੇ ਆਉਣਗੇ ਹੀ ਨਾ।
ਹਾਂਜੀ। ਠੀਕ ਹੈ ਠੀਕ ਆ।
ਹਾਂ।
ਚਲੋ ਠੀਕ ਆ ਫਿਰ ਮਾਸੀ ਜੀ।
ਹਾਂ ਚੰਗਾ ਪੁੱਤ।
ਚੰਗਾ ਚੰਗਾ, ਜਦੋਂ ਆਉਂਦੇ ਫਿਰ ਗੱਲ ਕਰਾ ਦਿਓ ਹੈਂ।
ਹਾਂ ਮੈਂ ਗੱਲ ਕਰਵਾ ਦਿੰਨੀ ਆ।
ਚੰਗਾ।
ਚੰਗਾ।
ਕੀ ਕਹਿੰਦੇ ਆ?
ਵੇਖ ਲੈ ਜੋਤ ਨਾਲ ਫੇਰ ਨਹੀਂ ਗੱਲ ਕਰਾਈ ਇਹਨੇ।
ਚੱਲ ਗਈਆਂ ਹੋਣੀਆਂ ਵਾ ਕਿਤੇ।
ਚੱਲ ਕੋਈ ਗੱਲ ਨਹੀਂ, ਮੈਂ ਹੋ ਕੇ ਆਉਣਾ ਵਾ ਉੱਥੋਂ।
ਚੱਲ ਪਤਾ ਕਰਕੇ ਆਓ ਤੁਸੀਂ ਇੱਕ ਵਾਰ ਜਾ ਕੇ। ਪਰ ਵੈਸੇ ਮੈਨੂੰ ਗੱਲ ਕਰਨ ਤੋਂ ਤਾਂ ਠੀਕ ਹੀ ਲੱਗਣ ਦਿਆ ਵੀ ਸਭ ਕੁਝ ਵਧੀਆ ਹੀ ਆ ਉੱਥੇ।
ਆਪ ਹੀ ਕਹਿੰਦੇ ਕੀ ਆ। ਉਹ ਗੱਲਾਂ ਤੋਂ ਰੁਪਿੰਦਰ ਉਦਣ ਵੀ ਠੀਕ ਲੱਗਦੇ ਸੀ, ਮਗਰੋਂ ਰੁਪਿੰਦਰ ਕੀ ਪਤਾ ਕੀ ਖਿਚੜੀ ਪੱਕਦੀ ਆ ਉੱਥੇ।
ਆਹੋ, ਕੀ ਪਤਾ ਹੁਣ ਕਿਸੇ ਦੇ ਘਰ ਦਾ, ਉੱਤੋਂ ਲੋਕੀ ਕੋਹ ਦੇ ਵਿੱਚੋਂ ਕੋਹ ਆ।
ਕੱਲਾ ਨਾ ਮਾਸੜ ਹੀ ਠੀਕ ਵਾ ਉਹਨਾਂ ਦੇ ਘਰ ਚੋਂ, ਬਾਕੀ ਤੇ ਸਾਰੇ ਨਾ ਖਾਣ ਵਾਲੇ ਹੀ ਆ ਉਹਨਾਂ ਦੇ ਘਰ 'ਚ।
ਚੱਲ ਕੋਈ ਗੱਲ ਨਹੀਂ, ਹੁਣ ਗੱਲ ਹੋ ਗਈ ਆ ਨਾ, ਇੰਨਾ ਕੁ ਪਤਾ ਲੱਗ ਗਿਆ ਵੀ ਠੀਕ ਠਾਕ ਆ, ਤੇ ਬਾਕੀ ਤੁਸੀਂ ਜਾ ਕੇ ਪਤਾ ਕਰਕੇ ਆਓ।
ਚੱਲ ਕੋਈ ਗੱਲ ਨਹੀਂ, ਮੈਂ ਹੋ ਕੇ ਆਉਣਾ ਵਾਂ।
ਆ
ਚੱਲ ਮੈਂ ਮੁਖਤਿਆਰ ਭਾਈ ਨੂੰ ਨਾ ਕਰਨਾ ਵਾ ਫੋਨ, ਤੇ ਤੂੰ ਕਰ ਲੈ ਕੰਮ ਧੰਦਾ ਤੇ ਮੈਂ ਜਾਵਾਂ ਫਿਰ ਮੋਟਰਸਾਈਕਲ ਲੈ ਕੇ ਹੈਂ।
ਆਹੋ ਚਲੋ ਠੀਕ ਆ।
ਆ ਆ ਜਾ।
ਲਵਲੀ, ਜੇ ਤੇਰੀ ਗੱਲ ਨਹੀਂ ਹੋਣ ਡਈ ਜੋਤ ਨਾਲ ਤਿੰਨ ਚਾਰ ਦਿਨ ਤੋਂ, ਤੇ ਇੱਕ ਵਾਰੀ ਮੈਨੂੰ ਤੇ ਦੱਸ ਦਿੰਦਾ ਕਿ ਮੇਰੀ ਗੱਲ ਨਹੀਂ ਹੋਈ, ਮੈਂ ਹੀ ਫੋਨ ਕਰ ਲੈਂਦਾ ਜਾਂ ਪਰਮੀਤ ਫੋਨ ਕਰ ਲੈਂਦੀ। ਅਸੀਂ ਤਾਂ ਸੋਚਿਆ ਸੀ ਕਿ ਤੇਰੀ ਗੱਲਬਾਤ ਡੇਲੀ ਹੋਣ ਡਈ ਆ ਜਾਂ ਜੋਤ ਤੈਨੂੰ ਫੋਨ ਕਰਦੀ ਆ। ਹੁਣ ਤੂੰ ਕਹਿਣ ਡਿਆ ਕਿ ਭਾਜੀ ਚਾਰ ਪੰਜ ਦਿਨ ਹੋ ਗਿਆ ਗੱਲ ਹੀ ਨਹੀਂ ਹੋਈ। ਚੱਲ ਕੋਈ ਗੱਲ ਨਹੀਂ, ਤੂੰ ਆ ਮੇਰੇ ਵੱਲ ਨੂੰ ਤੇ ਆਪਾਂ ਦੋਵੇਂ ਚੱਲਦੇ ਹਾਂ, ਠੀਕ ਆ ਨਾ? ਨਾਲੇ ਉਹਦਾ ਜਿਹੜਾ ਕਹਿੰਦੇ ਸੀ ਰਜਿਸਟਰੀ ਕਰਵਾਉਣੀ ਆ, ਕੋਈ ਫੋਨ ਫਾਨ ਨਹੀਂ ਕੀਤਾ ਉਹਨੇ ਉੱਦਣ ਦਾ? ਅੱਛਾ ਅੱਛਾ, ਪਟਵਾਰੀ ਨਹੀਂ ਆਇਆ। ਚੱਲ ਕੋਈ ਨਹੀਂ, ਆ ਜਾ ਤੂੰ ਤੇ ਆਪਾਂ ਚੱਲਦੇ ਹਾਂ। ਠੀਕ ਆ।
ਕਿਹਦਾ ਫੋਨ ਸੀ?
ਲਵਲੀ ਦਾ ਫੋਨ ਆਣ ਡਿਆ ਸੀ। ਤੇ ਲਵਲੀ ਕਹਿੰਦਾ ਕਿ ਭਾਜੀ ਤਿੰਨ ਚਾਰ ਦਿਨ ਹੋ ਗਏ ਆ, ਮੇਰੀ ਗੱਲ ਨਹੀਂ ਹੋਈ ਜੋਤ ਨਾਲ।
ਅੱਛਾ, ਕੀ ਕਹਿੰਦਾ? ਅੱਛਾ।
ਜੇ ਫੋਨ ਕਰਨਾ ਆ ਮੈਂ ਤੇ ਉਹ ਕਿਤੇ ਕਹਿ ਹਟਦੇ ਆ ਕਿ ਪੈਲੀ 'ਚ ਗਈ ਆ, ਕਿਤੇ ਕਹਿ ਹਟਦੇ ਆ ਹਵੇਲੀ ਆ, ਬਹਾਨੇ ਮਾਰਦੇ ਆ, ਮੇਰੀ ਗੱਲ ਨਹੀਂ ਹੋਣ ਡਈ ਉਹਦੇ ਨਾਲ ਜੋਤ ਨਾਲ ਤਿੰਨ ਚਾਰ ਦਿਨ ਤੋਂ। ਤੇ ਮੈਂ ਉਹਨੂੰ ਹੁਣ ਕਿਹਾ, ਮੈਂ ਸ਼ਦਾਈਆ ਤੂੰ ਮੈਨੂੰ ਤੇ ਦੱਸਦਾ ਕਿ ਭਾਜੀ ਗੱਲ ਨਹੀਂ ਹੋਣ ਡਈ, ਅਸੀਂ ਵੀ ਨਹੀਂ ਫੋਨ ਕੀਤਾ ਉਹਨੂੰ।
ਹੂੰ। ਆਹੋ, ਦੱਸ ਦਿੰਦਾ, ਚੱਲ ਮੈਂ ਹੀ ਕਰਕੇ ਵੇਖਦੀ ਭਲਾ।
ਪਰ ਤੂੰ ਵੀ ਕਰ ਲੈਂਦੀ ਜਾਂ ਮੈਂ ਕਰ ਲੈਂਦਾ, ਕੁੜੀ ਦਾ ਹਾਲ ਚਾਲ ਪੁੱਛ ਲੈਂਦੇ।
ਹੂੰ।
ਅਸੀਂ ਤੇ ਸੋਚਿਆ ਕਿ ਚਲੋ ਸਭ ਕੁਝ ਠੀਕ ਠਾਕ ਹੀ ਆ ਤੇ ਫੋਨ ਉਹਨਾਂ ਨੇ ਕਰਨਾ ਆ, ਸਾਨੂੰ ਜਾਣਾ ਸੀ ਨਾ ਰਜਿਸਟਰੀ ਤੇ।
ਅੱਛਾ।
ਮੈਂ ਤਾਂ ਨਾ ਆਪਣੇ ਵੱਲੋਂ ਫ੍ਰੀ ਹੋ ਕੇ ਬੈਠੇ ਦਾ ਸੀ ਕਿ ਲਵਲੀ ਦਾ ਫੋਨ ਆਏਗਾ, ਉੱਧਰੋਂ ਜੋਤ ਦਾ ਫੋਨ ਆਏਗਾ ਲਵਲੀ ਨੂੰ, ਤੇ ਜਾਂ ਲਵਲੀ ਮੈਨੂੰ ਫੋਨ ਕਰ ਦੇਗਾ ਕਿ ਭਾਜੀ ਆਓ ਚੱਲੀਏ ਰਜਿਸਟਰੀ ਕਰਵਾਉਣੀ ਆ।
ਹੂੰ।
ਮੈਂ ਤੇ ਉਹ ਗੱਲ ਸੋਚਣ ਡਿਆ, ਮੈਂ ਕਿਹਾ ਅੱਜ ਜਾਂ ਕੱਲ੍ਹ ਕੰਮ ਪੈ ਹੀ ਜਾਣਾ, ਆਪਣਾ ਕੰਮ ਨਿਬੇੜ ਲਾਂ, ਸ਼ਹਿਰ ਜਾਣਾ ਆ। ਉਹ ਹੁਣ ਫੋਨ ਆਇਆ, ਕਹਿੰਦਾ ਵੀ ਨਹੀਂ ਭਾਜੀ ਮੇਰੀ ਤੇ ਚਾਰ ਪੰਜ ਦਿਨ ਹੋ ਗਏ ਗੱਲ ਹੀ ਨਹੀਂ ਹੋਈ ਜੋਤ ਨਾਲ।
ਆਹੋ, ਤੁਸੀਂ ਵੀ ਉੱਦਣ ਆਣ ਕੇ ਮੈਨੂੰ ਦੱਸਣ ਡੇ ਸੀ ਗੱਲਾਂ ਵੀ ਉਹ ਜੋਤ ਨਾਲ ਠੀਕ ਆ, ਤੇ ਮੈਂ ਵੀ ਬੇਫਿਕਰ ਹੋ ਗਈ ਵੀ ਚੱਲ ਉੱਥੇ ਸਰਜਨ ਸਹੀ ਆ ਉਹਦੇ ਨਾਲ।
ਹਾਂ ਹਾਂ।
ਹੁਣ ਜੇ ਫੋਨ ਨਹੀਂ ਚੁੱਕਣ ਦੀ ਤਾਂ ਹੁਣ ਹੋਰ ਟੈਨਸ਼ਨ ਪੈ ਗਈ।
ਪਰਮੀਤ, ਤੂੰ ਤੇ ਉਦਣ ਹੀ ਕਹਿਣ ਡਈ ਦੀ ਸੀ ਕਿ ਮੈਨੂੰ ਕੁਛ ਚੰਗਾ ਨਹੀਂ ਲੱਗਣ ਡਿਆ। ਮੈਂ ਹੀ ਤੈਨੂੰ ਕਿਹਾ ਸੀ ਵੀ ਇਹੋ ਜਿਹੀ ਗੱਲ ਨਹੀਂ ਸੋਚੀਦਾ ਹੋਈਦਾ, ਸਭ ਕੁਝ ਠੀਕ ਆ, ਉਹ ਵਧੀਆ ਕਰਨ ਡਿਆ ਜੋਤ ਵਾਸਤੇ। ਦੋ ਕਿੱਲੇ ਜ਼ਮੀਨ ਹੈਗੀ ਸੀ ਪਹਿਲੇ, ਦੋ ਕਿੱਲੇ ਹੋਰ ਲੈ ਕੇ ਦੇਣ ਡੇ ਆ। ਅਸੀਂ ਤੇ ਉਸ ਖੁਸ਼ੀ 'ਚ ਸੀ ਕਿ ਚਲੋ ਵਧੀਆ ਕੰਮ ਕਰਨ ਡੇ ਤੇ ਆ। ਹੁਣ ਕਿ ਪਤਾ ਨਹੀਂ ਕੀ ਸੱਪ ਨਿਕਲਣ ਆਈ ਉਹ, ਤਿੰਨ ਚਾਰ ਦਿਨ ਹੋ ਗਏ ਆ, ਲਵਲੀ ਦੀ ਗੱਲ ਹੀ ਨਹੀਂ ਹੋਈ ਕੋਈ ਵੀ।
ਤੇ ਲਵਲੀ ਕੀ ਕਹਿੰਦਾ ਹੁੰਦਾ ਹੁਣ ਇੱਥੇ ਕਿ ਜਾਂ?
ਹੋ ਮੇਰੀ ਹੋਈ ਆ ਗੱਲ, ਕਹਿੰਦਾ ਮੈਂ ਆਉਣ ਲੱਗਾ ਤੇ ਤੁਸੀਂ ਤਿਆਰ ਹੋਵੋ।
ਆਹੋ, ਤਾਂ ਹੋ ਕੇ ਆਓ, ਪਤਾ ਕਰੋ ਵੀ ਕੀ ਗੱਲ ਆ ਵੀ ਕਿਉਂ ਨਹੀਂ ਫੋਨ ਚੁੱਕਣ ਡਈ।
ਮੈਂ ਨਾ ਬਾਕੀ ਕੰਮ ਕਰ ਲੈਣਾ ਬਾਅਦ 'ਚ, ਮੈਂ ਪਹਿਲੇ ਹੋ ਕੇ ਆਵਾਂ, ਹੁਣ ਮੈਨੂੰ ਵੀ ਟੈਨਸ਼ਨ ਹੋ ਗਈ ਹੈ, ਮੈਂ ਦੇਖ ਕੇ ਆਵਾਂ ਕੀ ਗੱਲ ਆ।
ਹੂੰ। ਆਹੋ, ਨਹੀਂ ਹੋ ਕੇ ਆਓ, ਲਵਲੀ ਆਉਂਦਾ ਹੈ ਤੇ ਤੁਸੀਂ ਜਾ ਕੇ ਆਓ, ਤੇ ਜੇ ਲੋੜ ਆ ਤੇ ਮੈਂ ਆਵਾਂ ਨਾਲ, ਗੱਲ ਕਰਾਂਗੇ ਉੱਥੇ ਜਾ ਕੇ ਜੋਤ ਨਾਲ।
ਹੂੰ। ਨਹੀਂ ਤੂੰ ਵੇਖ ਲੈ, ਘਰ ਦੇ ਕੰਮ ਵੀ ਤੂੰ ਕਰਨੇ ਹੁੰਦੇ ਆ, ਫਿਰ ਦੋਵਾਂ ਜਣਿਆਂ ਦਾ ਜਾ ਕੇ ਵਾਰਾ ਵੀ ਨਹੀਂ ਖਾਣਾ। ਤੇ
ਆਹੋ, ਤੇ ਠੀਕ ਜਾਣਾ ਤੇ ਫਿਰ ਚੰਗੀ ਤਰ੍ਹਾਂ ਗੱਲ ਕਰਕੇ ਆਇਓ।
ਨਹੀਂ ਮੈਂ ਹੁਣ ਗੱਲ ਕਰਕੇ ਆਵਾਂਗਾ ਚੰਗੀ ਤਰ੍ਹਾਂ, ਅੱਗੇ ਦੋ ਵਾਰੀ ਮੈਂ ਗਿਆ, ਚਲੋ ਕੋਈ ਗੱਲ ਨਹੀਂ, ਚੰਗਾ ਜਿਹਾ ਨਹੀਂ ਲੱਗਦਾ ਮੈਨੂੰ ਆਪ ਹੀ ਮੈਂ ਬੋਲਣਾ।
ਜੋਤ ਨੂੰ ਅਲੱਗ ਜਾ ਕੇ ਨਾ ਉਹਨੂੰ ਸਮਝਾ ਕੇ ਆਇਓ, ਉਹਨਾਂ ਨੂੰ ਪੁੱਛਿਓ ਵੀ ਤੰਗ ਤੇ ਨਹੀਂ ਕਰਦੇ, ਇਹ ਨਾ ਹੋਵੇ ਉਹਨਾਂ ਸਾਹਮਣੇ ਸਾਨੂੰ ਦੱਸਦੀ ਨਾ ਹੋਵੇ ਕੁਛ ਤੇ ਅੰਦਰ ਅੰਦਰ ਵਿਚਾਰੀ ਘੁੱਟਦੀ ਰਹੇ।
ਹੂੰ ਹੂੰ। ਨਹੀਂ ਨਹੀਂ ਕੋਈ ਨਹੀਂ, ਮੈਂ ਲਵਲੀ ਨੂੰ ਕਹਾਂਗਾ ਵੀ ਸਾਈਡ 'ਤੇ ਕਰਕੇ ਨਾ ਜੋਤ ਨੂੰ, ਮੈਂ ਗੱਲਾਂ ਬਾਤਾਂ ਕਰਾਂਗਾ ਮਾਸੀ ਹੁਣਾਂ ਨਾਲ, ਆਪੇ ਲਵਲੀ ਸਾਈਡ 'ਤੇ ਕਰਕੇ ਪੁੱਛ ਲਏਗਾ।
ਹੂੰ। ਆਹ ਮਾਸੀ ਵੀ ਬੜੀਆਂ ਗੱਲਾਂ ਕਰਦੀ, ਉਹਨਾਂ ਦੀ ਗੱਲਾਂ ਵਿੱਚ ਨਾ ਆਇਓ।
ਕਿ ਜੋ ਜਿਹੜੀ ਉਹਨਾਂ ਦੀ ਮਾਸੀ ਆ, ਕੋਈ ਗੱਲ ਨਹੀਂ, ਉਹਦੀਆਂ ਗੱਲਾਂ 'ਚ ਅਸੀਂ ਕਿਉਂ ਆਉਣਾ, ਉਹਨੇ ਤਾਂ ਸਾਰਾ ਘਰ ਖਰਾਬ ਕੀਤੇ ਦਾ।
ਜੋ ਆਹੋ। ਆਹੋ, ਸੱਸ ਵੀ ਉਹਦੀ ਗੱਲਾਂ ਵਿੱਚ ਹੀ ਆਈ।
ਚੱਲ ਠੀਕ ਆ ਪਰਮੀਤ, ਤੂੰ ਕਰ ਲੈ ਘਰ ਦੇ ਕੰਮ ਆਪਣੇ, ਤੇ ਲਵਲੀ ਵੀ ਉੱਧਰੋਂ ਤੁਰਿਆ ਆਉਂਦਾ ਹੋਣਾ, ਮੈਂ ਜਾਂਦਾ, ਉਹਨੇ ਮੈਨੂੰ ਰਾਹ 'ਚ ਹੀ ਮਿਲ ਪੈਣਾ ਆ।
ਠੀਕ ਹੈ।
ਤੇ ਅਸੀਂ ਦੋਵੇਂ ਜਣੇ ਹੋ ਕੇ ਆਉਂਦੇ ਹਾਂ, ਠੀਕ ਆ?
ਠੀਕ ਹੈ, ਹੋ ਕੇ ਆਓ ਤੁਸੀਂ ਕੋਈ।
ਹਾਂ ਚੱਲ ਤੂੰ ਕਰ ਲੈ ਕੰਮ, ਮੈਂ ਆ ਚੱਲਿਆ ਫਿਰ।
ਠੀਕ।
ਕਿੰਨਾ ਟਾਈਮ ਹੋ ਗਿਆ, ਲਵਲੀ ਆਇਆ ਹੀ ਨਹੀਂ ਅਜੇ। ਕੁੜੀ ਵਿਚਾਰੀ ਠੀਕ ਠਾਕ ਹੋਵੇ, ਉੱਧਰੋਂ ਨਾ ਕੋਈ ਮਾੜੀ ਗੱਲ ਮਿਲੇ ਸੁਣਨ ਨੂੰ, ਨਹੀਂ ਤੇ ਕੰਮ ਬੜਾ ਖਰਾਬ ਹੋ ਜਾਣਾ। ਦੋ ਤਿੰਨ ਵਾਰੀ ਗਏ ਆ, ਗੱਲਾਂ ਤੇ ਸਹੀ ਕਰਦੇ ਸੀ। ਚਲੋ ਦੇਖਦਾ ਮੈਂ ਲਵਲੀ ਆਉਂਦਾ ਨਾ, ਜਾ ਕੇ ਵੇਖਦੇ ਹਾਂ ਕੀ ਗੱਲ ਆ।
ਲੈ ਭਾਜੀ ਖਲੋਤੇ ਇੱਥੇ।
ਲੈ, ਆ ਗਿਆ ਲਵਲੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ। ਹੋਰ?
ਹੋਰ ਸੁਣਾਓ, ਠੀਕ ਠਾਕ?
ਬੜਾ ਲੇਟ ਹੋ ਗਿਆ, ਕਾਫੀ ਚਿਰ ਦਾ ਉਡੀਕਣ ਡਿਆ।
ਉਹ ਲੇਟ ਕੀ ਹੋਣਾ ਸੀ, ਮੈਂ ਤੇਲ ਤੂਲ ਪਾਉਣ ਡਿਆ ਪਿਆ ਉੱਥੇ।
ਅੱਛਾ।
ਹਾਂਜੀ, ਤੇ ਚੱਲੀਏ ਫਿਰ ਅਸੀਂ?
ਚਲੋ ਫਿਰ।
ਤੇ ਘਰੇ ਦੱਸਿਆ ਤੁਸੀਂ ਕਿ ਨਹੀਂ?
ਪਰਮੀਤ ਪੁੱਛਣ ਡਈ ਦੀ ਸੀ ਕੀ ਗੱਲ ਹੋਈ ਆ।
ਅੱਛਾ। ਹਾਂ।
ਮੈਂ ਕਿਹਾ ਵੀ ਗੱਲ ਨਹੀਂ ਮੈਨੂੰ ਦੱਸੀ ਲਵਲੀ ਨੇ, ਤੇ ਉਹ ਇਹੋ ਹੀ ਗੱਲ ਕਹਿਣ ਡਿਆ ਸੀ ਕਿ ਚਾਰ ਦਿਨ ਹੋ ਗਏ ਆ ਗੱਲ ਨਹੀਂ ਹੋਈ ਜੋਤ ਨਾਲ।
ਉਹਦਾ ਫੋਨ ਹੀ ਬੰਦ ਆਉਣ ਡਿਆ ਜੋਤ ਦਾ ਤੇ ਤੇ ਨਾ ਗੱਲ ਹੀ ਹੋਈ ਆ।
ਅੱਛਾ। ਤੂੰ ਮੈਨੂੰ ਦੱਸ ਦਿੰਦਾ, ਚਲੋ ਮੈਂ ਹੀ ਫੇਰਾ ਮਾਰ ਆਂਦਾ ਜਾ ਕੇ, ਜਾਂ ਪਰਮੀਤ ਫੋਨ ਕਰ ਲੈਂਦੀ।
ਉਦਾਂ ਇਹ ਆ ਵੀ ਸਵੇਰੇ ਮੈਂ ਬਹਾਨੇ ਨਾਲ ਨਾ ਮਾਸੀ ਨੂੰ ਕੀਤਾ ਸੀ ਫੋਨ।
ਅੱਛਾ।
ਮੈਂ ਕਿਹਾ ਇਹ ਪੁੱਛਾਂ ਵੀ ਭਲਾ ਹੈ ਘਰੇ ਹੀ ਆ।
ਅੱਛਾ।
ਜੇ ਮੈਂ ਉਹਨਾਂ ਨੂੰ ਦੱਸਤਾ ਨਾ ਵੀ ਅਸੀਂ ਆਉਣਾ ਵਾ, ਤੇ ਉਹਨਾਂ ਫੇਰ ਬਹਾਨਾ ਮਾਰ ਦੇਣਾ ਵੀ ਅਸੀਂ ਕਿਤੇ ਜਾਣਾ ਵਾ।
ਹੂੰ ਹੂੰ ਹੂੰ।
ਤੇ ਉਹਨਾਂ ਨੂੰ ਮੈਂ ਦੱਸਿਆ ਨਹੀਂ, ਮੈਂ ਕਿਹਾ ਚਲੋ ਰਾਜੀ ਬਾਜੀ ਕਰਕੇ ਫੋਨ ਕੀਤਾ ਸੀ ਤੇ ਹੁਣ ਅਸੀਂ ਚੱਲੀਏ ਉੱਥੇ।
ਅੱਛਾ। ਚਲੋ ਵਧੀਆ ਕੀਤਾ ਨਹੀਂ ਦੱਸਿਆ।
ਹਾਂਜੀ।
ਉਹ ਗੱਲ ਤੇਰੀ ਠੀਕ ਆ, ਉਹਨਾਂ ਫਿਰ ਬਹਾਨਾ ਮਾਰ ਦਿੰਦੇ ਵੀ ਅੱਜ ਕੋਈ।
ਫੇਰ ਬਹਾਨਾ ਮਾਰ ਦੇਣਾ ਸੀ ਉਹਨਾਂ ਨੇ।
ਚਲੋ।
ਭਾਜੀ ਇੱਕ ਗੱਲ ਹੋਰ, ਜੇ ਉੱਥੇ ਕੋਈ ਪੁੱਛੂਗਾ ਨਾ ਕਿ ਉਹ ਵੀ ਗੁਰਦਾਸਪੁਰ ਆਏ ਸੀ ਦੋਵੇਂ ਜਾਣੇ ਤੇ ਉੱਥੇ ਟੱਕਰ ਕੇ ਆਏ, ਤੇ ਮੈਂ ਕਿਹਾ ਚੱਲ ਜੋਤ ਨੂੰ ਮਿਲ ਜਾਂਦੇ ਆ, ਤੇ ਆਏ ਅਸੀਂ ਵੱਖਰੇ ਵੱਖਰੇ ਹੀ ਆ।
ਹੂੰ। ਠੀਕ ਆ। ਠੀਕ ਆ।
ਅਸੀਂ ਤਾਂ ਹੀ ਤੇ ਵੱਖਰੇ ਵੱਖਰੇ ਜਾਣਾ ਵਾ। ਚੱਲੀਏ ਫਿਰ?
ਚਲੋ ਚਲੋ ਚਲੋ।
ਚਲੋ ਮੋੜੋ ਫਿਰ ਸਕੂਟਰੀ।
ਹਾਂ ਚਲੋ।
ਕੀ ਕਹਿਣ ਡਿਆ?
ਭੈਣ ਜੀ ਪੁੱਛਣ ਤੇ ਰਾਜੀ ਬਾਜੀ ਡਿਆ ਸੀ ਤੇ ਜੋਤ ਕਿੱਥੇ ਆ, ਗੱਲ ਕਰਾ ਦਿਓ।
ਹੂੰ।
ਤੇ ਮੈਂ ਕਿਹਾ ਵੀ ਉਹ ਸਾਗ ਲੈਣ ਗਈ ਆ, ਘਰ ਹੈ ਨਹੀਂ, ਆਉਂਦੀ ਆ ਤੇ ਗੱਲ ਕਰਵਾਉਣੀ ਆ। ਤੇ ਇੰਨੀ ਗੱਲ ਕਹਿੰਦਾ ਸੀ ਵੀ ਸਾਰੇ ਜਣੇ ਘਰੇ ਹੀ ਜੇ, ਤੇ ਮੈਂ ਕਿਹਾ ਘਰੇ ਹੀ ਆ।
ਚੱਲ ਕੋਈ ਗੱਲ ਨਹੀਂ, ਆ ਲਾਂਦੇ, ਪਰ ਤੂੰ ਨਾ ਇਸ ਗੱਲ ਨੂੰ ਏਡੇ ਹਲਕੇ 'ਚ ਨਾ ਲੈ। ਤੈਨੂੰ ਮੈਂ ਕਹਿਣ ਡਈ ਪਹਿਲਾਂ ਉਹਨੂੰ ਖੋਲ, ਇਹ ਵੀ ਨਾ ਹੋਵੇ ਕਿ ਮਸਲਾ ਮੁੜ ਕੇ ਵਿਗੜ ਜੇ।
ਮੈਂ ਭੈਣ ਜੀ ਕਹਿ ਤਾ ਵਾ ਵੀ ਜੋਤ ਸਾਗ ਲੈਣ ਗਈ ਆ, ਆਉਂਦੀ ਆ ਤੇ ਗੱਲ ਕਰਵਾ ਦਿੰਨੀ ਆ।
ਫਿਰ ਮੈਂ ਕਿਹਾ ਇਸ ਗੱਲ ਨੂੰ ਨਾ ਏਡੇ ਹਲਕੇ 'ਚ ਨਾ ਲੈ, ਹੋ ਸਕਦਾ ਉਹਨੇ ਆਉਣਾ ਹੀ ਹੋਵੇ ਤੇ ਆਣ ਕੇ ਪੁੱਛੇ ਵੀ ਕਿੱਥੇ ਆ, ਤੇ ਤੂੰ ਏਦਾਂ ਕਰ ਵੀ ਉਹਨੂੰ ਖੋਲ।
ਹਾਂ ਵੀ ਗੱਲ ਤੁਹਾਡੀ ਠੀਕ ਆ, ਕੋਈ ਗੱਲ ਨਹੀਂ, ਮੈਂ ਖੋਲ ਦਿੰਨੀ ਆ ਫਿਰ।
ਉਹਦੇ ਆਉਂਦਿਆਂ ਖੁੱਲੀ ਹੋਊਗੀ ਨਾ, ਤੇ ਚੱਲ ਫਿਰ ਸਾਨੂੰ ਪਤਾ ਹੋਊਗਾ ਵੀ ਕੋਈ ਗੱਲ ਨਾ ਕਰੂਗੀ।
ਸੰਦੀਪ, ਇੱਕ ਵਾਰ ਇਹਨੂੰ ਪੁੱਛ ਲਾ ਵੀ ਮੈਂ ਛੱਡਦਾ ਇਹਨੂੰ ਤੇ ਬਾਜ ਆ ਜਾਊ ਆਪਣੀਆਂ ਗੱਲਾਂ ਤੋਂ ਕਿ ਨਹੀਂ, ਪੁੱਛ ਲੈ ਇੱਕ ਵਾਰ ਤੂੰ ਹੀ।
ਜੋਤ, ਮੇਰੀ ਗੱਲ ਸੁਣ, ਤੂੰ ਕਿੰਨੇ ਦਿਨ ਹੋ ਗਏ ਇੱਥੇ ਬੱਝੀ ਆ, ਕੁਝ ਮਿਲਣ ਡਿਆ ਤੈਨੂੰ ਇੱਥੇ? ਤੂੰ ਮੰਮੀ ਦੀ ਗੱਲ ਕਿਉਂ ਨਹੀਂ ਮੰਨਦੀ? ਮੇਰੀ ਭੈਣ ਬਣ ਕੇ ਨਾ ਮੰਮੀ ਦੀ ਗੱਲ ਮੰਨ ਲਾ ਤੇ ਬਾਹਰ ਜਾ ਕੇ ਕੁਝ ਨਾ ਦੱਸੀ ਕਿਸੇ ਨੂੰ ਵੀ। ਜੇ ਤੂੰ ਮੰਨ ਲੇਗੀ ਨਾ ਤੇ ਤੈਨੂੰ ਛੱਡ ਦਿੰਦੇ ਆ। ਅੱਗੇ ਤੂੰ ਸੋਚ ਲਾ।
ਚਲੋ ਕੋਈ ਨਹੀਂ ਦੀਦੀ, ਮੈਂ ਤੇ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦੀ। ਇੱਕ ਵਾਰੀ ਵੀਰ ਨੂੰ ਫੋਨ ਕਰ ਦੋ, ਮੈਂ ਤੇ ਇੱਥੇ ਰਹਿੰਦੀ ਵੀ ਨਹੀਂ ਆ, ਮੈਂ ਤੇ ਪਿੰਡ ਚਲ ਜੂਗੀ।
ਤੂੰ ਫੋਨ ਕਰਨਾ ਹੀ ਨਹੀਂ ਕਿਸੇ ਨੂੰ ਵੀ।
ਨਹੀਂ ਨਹੀਂ, ਤੈਨੂੰ ਮੈਂ ਪਿੰਡ ਜਾਣ ਨੂੰ ਨਹੀਂ ਕਹਿੰਦੀ ਵੀ ਤੂੰ ਪਿੰਡ ਚਲ ਜਾ, ਰਹਿਣਾ ਇੱਥੇ ਹੀ ਆ।
ਚਲੋ ਕੋਈ ਨਹੀਂ ਦੀਦੀ, ਜਿੱਦਾਂ ਕਹਿੰਦੇ ਮੈਂ ਉਦਾਂ ਹੀ ਕਰ ਲੂੰਗੀ।
ਤੇ ਚਲਾਕੀ ਨਾ ਕੋਈ ਵਰਤੀ, ਇਹ ਨਾ ਹੋਵੇ ਵੀ ਮੈਂ ਤੈਨੂੰ ਛੱਡਦਾ ਤੇ ਤੂੰ ਚਲਾਕੀਆਂ ਵਰਤਦੀ ਫਿਰੇ, ਉਹ ਕੰਮ ਨਹੀਂ ਉਹ ਚੱਲਣਾ। ਇਹ ਤੋਂ ਵੀ ਹਸ਼ਰ ਬੁਰਾ ਕਰੂੰਗੀ ਤੇਰਾ ਨਹੀਂ ਤੇ।
ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਵਾਂ, ਠੀਕ ਆ? ਤੂੰ ਹਰ ਗੱਲ ਮੰਨਣੀ ਮੰਮੀ ਦੀ।
ਠੀਕ ਹੈ।
ਖੋਲੋ ਮੰਮੀ।
ਆ ਰੱਸੀ ਨਾ ਇੱਥੇ ਹੀ ਰਹਿਣ ਦੇ, ਜੇ ਕਰੂ ਨਾ ਉਰੀ ਪੁਰੀ ਫੇਰ ਇੰਨਾ ਹੀ ਬੰਨਣਾ ਇਹਨੂੰ। ਆ ਜਾ ਬਾਹਰ ਹੁਣ।
ਚੱਲ ਆ ਜਾ, ਆ ਜਾ ਹੁਣ ਬਾਹਰ, ਇੱਥੇ ਬਹਿ। ਭੈਣ ਜੀ, ਹੁਣ ਤੁਹਾਡੇ ਕਹਿਣ ਤੇ ਮੈਂ ਇਹਨੂੰ ਛੱਡਤਾ ਵਾ, ਹੁਣ ਆਪੇ ਸਮਝਾ ਲਓ ਇਹਨੂੰ।
ਨਹੀਂ ਨਹੀਂ, ਬੜੀ ਸਿਆਣੀ ਹੈ ਜੋਤ, ਸਮਝ ਗਈ ਹੈ ਨਾ ਕੀ ਕਿਹਾ ਸੀ ਮੈਂ ਤੈਨੂੰ?
ਹਾਂਜੀ ਮਾਸੀ ਜੀ।
ਵੇਖਿਆ, ਤਾਂ ਹੀ ਤੇਰੀ ਮੰਮੀ ਨੇ ਛੱਡਤਾ ਤੈਨੂੰ। ਹੁਣ ਨਾ ਉਹਦੀਆਂ ਗੱਲਾਂ ਤੇ ਅਸਰ ਕਰਨਾ ਹੈ।
ਠੀਕ ਹੈ ਮਾਸੀ।
ਸੰਦੀਪ, ਚਾਹ ਪਾਣੀ ਪਿਆਤਾ ਹੈ?
ਹਾਂਜੀ।
ਰੋਟੀ ਪਾਣੀ ਖਵਾਇਆ?
ਹਾਂਜੀ, ਖਵਾਇਆ।
ਨਹੀਂ, ਇਹਨੂੰ ਤਾਂ ਇੰਨੀ ਸਮਝ ਨਹੀਂ ਲੱਗਦੀ ਵੀ ਮੈਂ ਤਾਂ ਤੇਰਾ ਭਲਾ ਚਾਹੁਣ ਡਈ ਆ ਵੀ ਤੇਰੀ ਕੋਈ ਜਾਇਦਾਦ ਬਣ ਜੂਗੀ, ਪਰ ਨਾ, ਤੈਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ।
ਵੇਖ ਪੁੱਤ, ਅਸੀਂ ਤੇਰਾ ਮਾੜਾ ਥੋੜੀ ਸੋਚਣ ਡੇ ਆ, ਤੇਰੇ ਭਲੇ ਵਾਸਤੇ ਹੀ ਕਹਿਣ ਡੇ ਆ। ਤੂੰ ਵੀ ਸਿਆਣੀ ਬਣ ਮੇਰੀ ਧੀ।